ਰੂਹਾਨੀ ਪੁਰਸ਼ ਜਿਹੜਾ ਹੈ ਉਹ ਰੂਹਾਨੀ ਕਿਉਂ ਹੈ? ਰੂਹਾਨੀ ਪੁਰਸ਼ ਜਿਹੜਾ ਹੈ ਉਸ ਕਿਉਂ ਅਸੀਂ ਰੂਹਾਨੀ ਕਹਿੰਦੇ ਹਾਂ? ਰੂਹਾਨੀ ਪੁਰਸ਼ ਨੂੰ ਅਸੀਂ ਇਸ ਲਈ ਰੂਹਾਨੀ ਕਹਿੰਦੇ ਹਾਂ ਕਿ ਰੂਹਾਨੀ ਪੁਰਸ਼ ਜਿਹੜਾ ਹੈ ਉਹ ਸਰੀਰ ਵਿੱਚੋਂ, ਯਾਨੀ ਇੰਦਰੀਆਂ ਵਿੱਚੋਂ, ਸੰਸਾਰ ਵਿੱਚੋਂ, ਇੰਦਰੀਆਂ ਵਿੱਚੋਂ, ਮਨ ਵਿੱਚੋਂ, ਬੁੱਧੀ ਵਿੱਚੋਂ ਬਾਹਰ ਨਿਕਲ ਕੇ ਆਤਮਾ 'ਚ ਬਦਲਦਾ ਹੈ, ਰੂਹ ਵਿੱਚ ਬਦਲਦਾ ਹੈ।
ਵਾਹ। ਬਿਲਕੁਲ।
ਉਹ ਸਰੀਰ ਦੀ ਵਾਧ ਘਾਟ, ਮਨ ਦੀ ਵਾਧ ਘਾਟ, ਬੁੱਧੀ ਦੀ ਵਾਧ ਘਾਟ ਜਿਹੜੀ ਹੈ ਉਹਦੀ ਪਕੜ ਵਿੱਚ ਨਹੀਂ ਆਉਂਦਾ।
ਵਾਹ।
ਵਿਯੋਗ ਦੀ ਬਿਮਾਰੀ ਕੀ ਹੈ ਇਸ ਬੰਦੇ ਨੂੰ ਪਤਾ ਹੈ? ਬੰਦੇ ਦੀ ਵਿਯੋਗ ਦੀ ਬਿਮਾਰੀ ਕੀ ਹੈ? ਕਿ ਬੰਦੇ ਨੂੰ ਕਿੰਨਾ ਵੀ ਬੰਦੇ ਕੋਲ ਆ ਜਾਏ ਲੇਕਿਨ ਫਿਰ ਵੀ ਉਹਨੂੰ ਘੱਟ ਲੱਗਦਾ, ਤੇ ਵਿਯੋਗ ਹੈ।
ਬਿਲਕੁਲ।
ਉਹਨੂੰ ਇੰਜ ਹੀ ਲੱਗਦਾ ਹੈ ਕਿ ਅਜੇ ਮੈਨੂੰ ਹੋਰ ਚਾਹੀਦਾ, ਅਜੇ ਮੈਨੂੰ ਹੋਰ ਚਾਹੀਦਾ, ਅਜੇ ਮੈਨੂੰ ਹੋਰ ਚਾਹੀਦਾ ਹੈ।
ਹੋਰ ਕੀ। ਵਾਹ।
ਇਹ ਹੈ ਵਿਯੋਗ। ਔਰ ਇਹ ਵਿਯੋਗ ਦੀ ਬਿਮਾਰੀ ਤੋਂ ਛੁਟਕਾਰਾ ਜਿਹੜਾ ਹੈ ਉਹ ਕਦੋਂ ਮਿਲਦਾ ਹੈ? ਜਦੋਂ ਅਸੀਂ ਵੈਰਾਗੀ ਹੁੰਦੇ ਹਾਂ, ਜਦੋਂ ਸਾਡੇ ਅੰਦਰ ਵੈਰਾਗ ਪੈਦਾ ਹੁੰਦਾ ਹੈ। ਵੈਰਾਗ, ਵਿਯੋਗ ਤੇ ਵੈਰਾਗ।
ਬਿਲਕੁਲ।
ਹੁਣ ਕੀ ਅਰਥ ਹੈ ਵਿਯੋਗ ਦਾ? ਅਰਥ ਇਹ ਹੈ ਸੰਸਾਰੀ ਵਸਤੂ ਦੀ ਕਮੀ ਦਾ ਅਨੁਭਵ, ਔਰ ਵੈਰਾਗ ਦਾ ਅਰਥ ਹੈ ਗੁਰੂ ਦੇ ਜਾਂ ਉਸ ਪਰਮੇਸ਼ਵਰ ਦੇ ਦਰਸ਼ਨਾਂ ਦੀ ਕਮੀ ਦਾ ਅਹਿਸਾਸ,
ਬਿਲਕੁਲ। ਵਾਹ।
ਉਸ ਨੂੰ ਅਸੀਂ ਵੈਰਾਗ ਕਹਿੰਦੇ ਹਾਂ।
ਵਾਹ।
ਤੇ ਜਿਸ ਦੇ ਅੰਦਰ ਗੁਰੂ ਦੇ ਦਰਸ਼ਨਾਂ ਦਾ ਦੀ ਇੱਕ ਲਗਨ ਲੱਗ ਜਾਂਦੀ ਹੈ, ਉਹ ਵੈਰਾਗੀ ਹੋ ਜਾਂਦਾ ਹੈ। ਔਰ ਫਿਰ ਇਹ ਵਿਯੋਗ ਜਿਹੜੀ ਬਿਮਾਰੀ ਹੈ ਵਿਯੋਗ ਦੀ, ਉਹਦਾ ਪਿੰਡ ਛੱਡ ਦਿੰਦਾ, ਵਿਯੋਗ ਦੀ ਬਿਮਾਰੀ ਤੋਂ ਪਿੰਡ ਛੁਡਾ ਲੈਂਦਾ ਹੈ। ਹੁਣ ਤੁਸੀਂ ਕੀ ਸਮਝਦੇ ਹੋ ਕਿ ਸੰਸਾਰੀ ਤੌਰ ਤੇ ਬੰਦਾ ਪੂਰਨ ਹੋ ਸਕਦਾ ਹੈ?
ਬਿਲਕੁਲ।
ਕਦੀ ਨਹੀਂ ਹੋ ਸਕਦਾ।
ਬਿਲਕੁਲ।
ਸਿਕੰਦਰ ਨਹੀਂ ਹੋਇਆ ਸੰਸਾਰੀ ਤੌਰ ਤੇ ਪੂਰਨ, ਸਿਕੰਦਰ ਨਹੀਂ ਹੋਇਆ ਜਿਹੜਾ ਦੁਨੀਆ ਨੂੰ ਜਿੱਤਣ ਨਿਕਲਿਆ ਸੀ।
ਵਾਹ। ਬਿਲਕੁਲ।
ਤਾਂ ਸੰਸਾਰੀ ਤੌਰ ਤੇ ਕਿਉਂ ਨਹੀਂ ਪੂਰਨ ਅਸੀਂ ਹੋ ਸਕਦੇ? ਕਿਉਂਕਿ ਸੰਸਾਰ ਹੈ ਹੀ ਪੂਰਨ ਅਪੂਰਨ।
ਵਾਹ।
ਸੰਸਾਰ ਕੀ ਹੈ? ਅਪੂਰਨ ਹੈ, ਪੂਰਨ ਨਹੀਂ।
ਬਿਲਕੁਲ।
ਸੰਸਾਰ ਅਪੂਰਨ ਹੈ ਔਰ ਪੂਰਨ ਹੈ ਪਰਮਾਤਮਾ, ਪੂਰਨ ਹੈ ਪਰਮੇਸ਼ਵਰ।
ਵਾਹ।
ਤੇ ਅਸੀਂ ਉਸ ਪੂਰਨ ਪਰਮੇਸ਼ਵਰ ਨੂੰ ਆਪਣੇ ਧਿਆਨ ਵਿੱਚ ਰੱਖਣਾ ਹੈ।
ਧਿਆਨ।
ਤੋ ਕੀ ਪੜ੍ਹ ਰਹੇ ਸਨ ਬੱਚੇ? ਵੀਰ ਪੀਆ ਨਾਲ ਅੱਖਾਂ ਨਾ ਮਿਲਾਓ, ਮਿਲ ਗਈਆਂ ਤਾਂ ਬਚ ਕੇ ਦਿਖਾਓ।
ਨਾ ਮਿਲਾਓ। ਵਾਹ ਵਾਹ। ਮਾਰੀ ਤੇ।
ਹੁਣ ਜਿਨ੍ਹਾਂ ਦੀਆਂ ਮਿਲੀਆਂ ਹੈ, ਉਹ ਬਚ ਕੇ ਦਿਖਾਉਣ। ਬਚ ਕੇ ਦਿਖਾਉਣ ਦਾ ਅਰਥ ਇਹ ਹੈ ਕਿ ਉਹ ਰਹਿ ਕੇ ਦਿਖਾਉਣ, ਮਤਲਬ ਮਿਲੇ ਤੋਂ ਬਿਨਾਂ ਰਹਿ ਕੇ ਦਿਖਾਉਣ।
ਬਿਲਕੁਲ ਬਿਲਕੁਲ। ਰਹਿ ਕੇ। ਵਾਹ।
ਨਹੀਂ ਰਹਿ ਸਕਦੇ, ਮਿਲੇ ਤੋਂ ਬਿਨਾਂ ਨਹੀਂ ਰਹਿ ਸਕਦੇ।
ਬਿਲਕੁਲ।
ਹਾਂ, ਕੋਸ਼ਿਸ਼ ਕਰਦੇ ਨੇ ਕਈ ਰਹਿਣ ਦੀ, ਕਰਦੇ ਨੇ, ਲੇਕਿਨ ਫੇਰ ਉਹ ਅੰਦਰੋਂ ਉਛਾਲਾਂ ਮਾਰਦਾ ਹੈ।
ਹਾਂਜੀ ਹਾਂਜੀ।
ਉਸ ਨੂੰ ਕੀ ਕਿਹਾ ਜਾਂਦਾ? ਮੇਰੇ ਸ਼ੌਕ ਦਾ ਨਹੀਂ ਇਤਬਾਰ ਤੈਨੂੰ, ਮੇਰੇ ਸ਼ੌਕ ਦਾ ਜੇਕਰ ਤੈਨੂੰ ਇਤਬਾਰ ਨਹੀਂ ਤਾਂ ਆ ਜਾ, ਮੇਰਾ ਇੰਤਜ਼ਾਰ ਵੇਖ, ਮੈਂ ਤੇਰਾ ਇੰਤਜ਼ਾਰ ਕਰ ਰਿਹਾ ਹਾਂ।
ਵਾਹ।
ਮੈਂ ਤੇਰਾ ਪਿਛਲੇ ਜਨਮ ਵੀ ਕਰਦਾ ਸੀ, ਇਸ ਜਨਮ ਵੀ, ਅਗਲੇ ਜਨਮ ਵੀ ਕਰਦਾ।
ਕਿਆ ਬਾਤ।
ਮੇਰਾ ਇੰਤਜ਼ਾਰ ਜਿਹੜਾ ਹੈ ਉਸ ਨੂੰ ਇਹ ਜਿਹੜਾ ਸੰਸਾਰੀ ਜੀਵਨ ਹੈ ਇਹ ਬਾਉਂਡ ਨਹੀਂ ਕਰ ਸਕਦਾ।
ਨਹੀਂ ਕਰ। ਵਾਹ ਵਾਹ।
ਮੈਂ ਹਮੇਸ਼ਾ ਤੈਨੂੰ ਉਡੀਕਦਾ ਹਾਂ।
ਵਾਹ ਵਾਹ।
ਬਾਜਾ ਬਾਜਾ ਹਰਾ ਚ ਹਸਤੀ ਹੀ ਦਰਗਾਹ ਮਨ ਦਰਗਾਹ ਨਾਉਮੀਦੀ ਨੇਸਤ ਸਦ ਵਾਰ ਤੌਬਾ ਗਰ ਸ਼ਿਕਸਤੀ ਬਾਜ।
ਵਾਹ। ਇਹ ਵਾਹ। ਵਾਹ। ਵਾਹ।
ਤੇ ਮੈਂ ਹਮੇਸ਼ਾ ਤੇਰਾ ਇੰਤਜ਼ਾਰ ਕਰਦਾ ਹਾਂ ਔਰ ਕਾਰਨ ਸਿਰਫ ਇਹ ਹੈ, ਉਹ ਕਿਉਂ ਕਰਦਾ ਹਾਂ? ਇਸ ਲਈ ਕਰਦਾ ਹਾਂ ਕਿ ਤੂੰ ਮੇਰਾ ਹੈ, ਮੈਂ ਤੇਰਾ ਹਾਂ।
ਤੇਰਾ। ਵਾਹ ਵਾਹ।
ਤੇਰਾ ਮੇਰਾ ਇੱਕ ਬੜਾ ਗਹਿਰਾ ਰਿਸ਼ਤਾ ਹੈ।
ਵਾਹ।
ਔਰ ਉਹ ਕੀ ਹੈ? ਇੱਕ ਜੋਤ।
ਵਾਹ।
ਉਹ ਆਤਮਾ ਤੇਰੇ ਵਿੱਚ ਵੀ ਹੈ ਤੇ ਮੇਰੇ ਵਿੱਚ ਵੀ ਹੈ।
ਮੇਰੇ।
ਉਸ ਆਤਮ ਦੇ ਨਾਤੇ ਅਸੀਂ ਹਮ ਸਭ ਏਕ ਹੈ।
ਇੱਕ ਹੈ।
ਇੱਕ ਜਾਨ ਬਨੋ, ਸੇਵਾ ਕਾਮ ਹਮਾਰਾ ਹੈ।
ਇਨਸਾਨ ਬਣੋ।
ਇਸ ਲਈ ਬੀਰੂਪੀਆ ਨਾਲ
ਹੱਥਾਂ ਨਾ ਮਿਲਾਓ।
ਮਿਲ ਗਈਆਂ ਤਾਂ ਕਿਉਂ?
ਕਰਕੇ ਦਿਖਾ।
ਕਿਉਂਕਿ ਸੱਚੀ ਮੁੱਚੀ ਆਪਣਾ ਬਣਾ।
ਵਾਹ ਵਾਹ।
ਸੰਤ ਸਤਿਗੁਰੂ ਸਾਨੂੰ ਸੱਚੀ ਮੁੱਚੀ ਆਪਣਾ ਬਣਾਉਂਦੇ ਹਨ।
ਵਾਹ।
ਸੰਤ ਸਤਿਗੁਰੂ ਬਾਹਰੋਂ ਹੋਰ ਤੇ ਅੰਦਰੋਂ ਹੋਰ ਨਹੀਂ ਹੁੰਦੇ।
ਹੋਰ ਨਹੀਂ। ਵਾਹ।
ਉਹ ਸੱਚਾ ਪ੍ਰੇਮ ਕਰਦੇ ਨੇ।
ਵਾਹ।
ਉਹਨਾਂ ਦੇ ਮਨ ਵਿੱਚ ਕਿਸੇ ਸੰਸਾਰੀ ਚੀਜ਼ ਦੀ ਇੱਛਾ ਨਹੀਂ।
ਨਹੀਂ।
ਸਿਰਫ ਔਰ ਸਿਰਫ ਕੀ ਹੁੰਦਾ ਹੈ? ਬਸ ਇਹੀ ਹੁੰਦਾ ਹੈ ਕਿ ਮੇਰਾ ਮਿੱਤਰ ਜਾਂ ਮੈਨੂੰ ਮਿਲਣ ਵਾਲਾ ਜਿਹੜਾ ਹੈ ਉਸ ਨੂੰ ਮੇਰੀ ਫੀਲਿੰਗ ਮਿਲ ਜਾਏ।
ਵਾਹ।
ਬਸ ਮੇਰੀ ਫੀਲਿੰਗ ਕੀ ਹੈ? ਮੇਰੀ ਫੀਲਿੰਗ ਹੈ ਪਰਮ ਸੁਖ, ਮੇਰੀ ਫੀਲਿੰਗ ਹੈ ਆਨੰਦ, ਮੇਰੀ ਫੀਲਿੰਗ ਫੀਲਿੰਗ ਹੈ ਗਿਆਨ।
ਵਾਹ। ਵਾਹ। ਵਾਹ।
ਤੇ ਮੇਰੀ ਫੀਲਿੰਗ ਉਸ ਨੂੰ ਮਿਲ ਜਾਏ ਬਸ। ਇੱਕ ਬੀਬੀ ਮੇਰੇ ਕੋਲ ਆਈ ਕੱਲ ਪਰਸੋਂ, ਮੈਨੂੰ ਕਹਿੰਦੀ ਜੀ ਵੀਰ ਜੀ ਮੈਨੂੰ ਸਿਮਰਨ ਆਪਣੇ ਧਿਆਨ ਨਹੀਂ ਲੱਗਦਾ ਮੇਰਾ।
ਹਾਂਜੀ।
ਮੈਂ ਕਿਹਾ ਮੈਂ ਕਿਹਾ ਧਿਆਨ ਨਹੀਂ ਲੱਗਦਾ? ਕਹਿੰਦੀ ਹਾਂ। ਮੈਂ ਕਿਹਾ ਸਿਮਰਨ ਕਰਿਆ ਕਰੋ, ਧਿਆਨ ਨਹੀਂ ਲੱਗਦਾ ਤਾਂ ਸਿਮਰਨ ਕਰਿਆ ਕਰੋ।
ਸਿਮਰਨ।
ਕਹਿੰਦੀ ਜੀ ਸਿਮਰਨ ਕਰਦੀ ਹਾਂ ਪਰ ਫਿਰ ਵੀ ਮਨ ਟਿਕਦਾ ਨਹੀਂ, ਮੈਂ ਸਿਮਰਨ ਕਰਦੀ ਹਾਂ ਪਰ ਮਨ ਨਹੀਂ ਟਿਕਦਾ।
ਧਿਆਨ।
ਮੈਂ ਕਿਹਾ ਫਿਰ ਟਿਕੇ ਹੋਏ ਦੀ ਸੰਗਤ ਕਰਿਆ ਕਰੋ।
ਵਾਹ।
ਬਸ ਮੈਂ ਕਿਹਾ ਆਇਆ ਕਰੋ, ਫਿਰ ਸੰਗਤ ਕਰਿਆ ਕਰੋ। ਹੁਣ ਜੇਕਰ ਅਸੀਂ ਟਿਕੇ ਹੋਏ ਦੀ ਸੰਗਤ ਕਰਾਂਗੇ ਤਾਂ ਉਹਦਾ ਰਿਐਕਟ ਕੀ ਹੋਏਗਾ?
ਇੱਕ ਜਾਓ।
ਟਿਕ ਜਾਵਾਂਗੇ। ਹੈ ਮੈਂ ਤੁਹਾਨੂੰ ਟਿਕ ਟਿਕਿਆ ਹੋਇਆ ਲੱਗਦਾ ਕਿ ਹਿੱਲਿਆ ਹੋਇਆ?
ਠੀਕ ਹੈ।
ਟਿਕਿਆ ਹੋਇਆ। ਉਹਦਾ ਕਾਰਨ ਕੀ ਹੈ ਕਿ ਮੈਨੂੰ ਟਿਕੇ ਹੋਏ ਦੀ ਸੰਗਤ ਮਿਲੀ ਹੈ।
ਸੰਗਤ।
ਮੈਂ ਸਤਿਗੁਰੂ ਦੀ ਰੈਗੂਲਰ ਨਿਯਮ ਅਨੁਸਾਰ ਸੰਗਤ ਕੀਤੀ ਹੈ।
ਸੰਗਤ। ਵਾਹ।
तो ਬੇਟਾ, ਸਾਡਾ ਇਹ ਜੀਵਨ ਜਿਹੜਾ ਹੈ, ਇਹ बड़ा ही सुंदर है। बड़ी मुश्किल से ये प्यारी जिंदगी हाथ आई है, बड़ी मुश्किल से जिस्मे इंसान में समाई है। अगर मकरों, फरेबों और वहमों में गुजर जाए, मैं सच कहता हूँ, तेरी जिंदगी से बेवफाई है। तो ਆਪਣੀ ਇਸ ਜ਼ਿੰਦਗੀ ਦੇ ਨਾਲ ਬੇਵਫਾਈ ਨਾ ਕਰ। ਇਹ ਜਿਹੜੀ ਜ਼ਿੰਦਗੀ ਹੈ ਸਾਡੀ, ਇਹ ਕੀ ਹੈ? ਇਹ ਉਸ ਪਰਮੇਸ਼ਵਰ ਦਾ ਤੋਹਫਾ ਹੈ। ਉਸ ਪਰਮੇਸ਼ਵਰ ਨੇ ਤੁਹਾਨੂੰ ਇਹ ਤੋਹਫਾ ਦਿੱਤਾ ਹੈ। ਕੋਈ ਵੀ ਸਾਨੂੰ ਤੋਹਫਾ ਦੇਵੇ, ਮੰਨ ਲਓ ਮੈਂ ਤੁਹਾਨੂੰ ਤੋਹਫਾ ਦੇਵਾਂ ਜਾਂ ਤੁਸੀਂ ਮੈਨੂੰ ਤੋਹਫਾ ਦੇਵੋ ਔਰ ਤੁਸੀਂ ਮੇਰੇ ਕੋਲ ਆਓ ਤਾਂ ਤੁਹਾਡਾ ਦਿੱਤਾ ਹੋਇਆ ਤੋਹਫਾ ਜਿਹੜਾ ਹੈ ਉਹ ਰੁਲਦਾ ਹੋਵੇ, ਹੈ ਨਾ, ਮੈਂ ਉਸ ਨੂੰ ਯੂਜ਼ ਮਿਸਯੂਜ਼ ਕਰਦਾ ਹੋਵਾਂ ਉਹਦਾ, ਉਸ ਤੋਹਫੇ ਦਾ, ਮੈਂ ਉਸ ਤੋਹਫੇ ਦੀ ਅਣਦੇਖੀ ਕਰਦਾ ਹੋਵਾਂ, ਤਾਂ ਤੁਸੀਂ ਜੇਕਰ ਮੈਨੂੰ ਤੋਹਫਾ ਦਿੱਤਾ ਹੋਵੇ ਤਾਂ ਤੁਹਾਡਾ ਮਨ ਦੁਖੀ ਹੋਏਗਾ ਕਿ ਮੈਂ ਤੋਹਫਾ ਦਿੱਤਾ ਪਰ ਇਹਨਾਂ ਨੇ ਇਸ ਤੋਹਫੇ ਦੀ ਅਣਦੇਖੀ ਕੀਤੀ, ਇਸ ਨੂੰ ਮਿਸਯੂਜ਼ ਕੀਤਾ, ਇਸ ਵੱਲ ਧਿਆਨ ਨਹੀਂ ਕੀਤਾ, ਰੁੱਲ ਗਿਆ, ਉਹ ਖਰਾਬ ਹੋ ਗਿਆ।
ਹੋਏ। ਵਾਹ। ਵਾਹ।
ਠੀਕ ਇਸੇ ਤਰ੍ਹਾਂ ਹੀ ਸਾਨੂੰ ਉਸ ਪਰਮੇਸ਼ਵਰ ਨੇ ਤੋਹਫਾ ਦਿੱਤਾ ਹੈ।
ਵਾਹ।
ਜੇਕਰ ਅਸੀਂ ਇਸ ਤੋਹਫੇ ਦੀ ਅਣਦੇਖੀ ਕਰਾਂਗੇ ਮਹਾਰਾਜ, ਤਾਂ ਸਾਨੂੰ ਉਸ ਪਰਮੇਸ਼ਵਰ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਏਗਾ।
ਸਾਹਮਣਾ। ਵਾਹ।
ਉਸ ਪਰਮੇਸ਼ਵਰ ਦੀ ਨਾਰਾਜ਼ਗੀ ਕੀ ਹੈ, ਦੱਸੋ? ਪਰਮੇਸ਼ਵਰ ਨਾਰਾਜ਼ ਹੈ, ਸਾਡਾ ਪਰਮਾਤਮਾ, ਸਾਡਾ ਮਾਲਕ, ਜਿਹਨੇ ਸਭ ਕੁਝ ਸਾਨੂੰ ਦਿੱਤਾ ਹੈ, ਉਹ ਨਾਰਾਜ਼ ਹੈ। ਉਹਦਾ ਕੀ ਅਹਿਸਾਸ ਹੈ? ਉਹਦਾ ਕੀ ਸਬੂਤ ਹੈ? ਕੀ ਸਬੂਤ ਹੈ ਉਹਦਾ? ਮਨ ਅਸ਼ਾਂਤ ਰਹੇਗਾ, ਮਨ ਅਸ਼ਾਂਤ, ਪੀਸ ਆਫ ਮਾਈਂਡ ਨਹੀਂ ਹੋਏਗਾ ਮੇਰੇ ਕੋਲ। ਜੇਕਰ ਮੇਰੇ ਕੋਲ ਪੀਸ ਆਫ ਮਾਈਂਡ ਨਹੀਂ, ਤਾਂ ਫਿਰ ਸਮਝ ਲਓ ਕਿ ਪਰਮਾਤਮਾ ਨਾਰਾਜ਼, ਉਹ ਖੁਸ਼ ਨਹੀਂ ਹੈ।
ਤੂੰ ਨਾਰਾਜ਼। ਵਾਹ।
ਜੇਕਰ ਮੇਰੇ ਕੋਲ ਪੀਸ ਆਫ ਮਾਈਂਡ ਨਹੀਂ ਹੈ, ਮੈਂ ਬਾਹਰਲੀਆਂ ਚੀਜ਼ਾਂ ਦੇ ਨਾਲ ਆਪਦਾ ਧਿਆਨ ਲਗਾਉਣ ਦੀ ਕੋਸ਼ਿਸ਼ ਕਰਦਾ ਹਾਂ, ਪਰ ਲੇਕਿਨ ਫਿਰ ਮੈਨੂੰ ਅੰਦਰੋਂ ਹੌਲ ਪੈਂਦਾ ਹੈ, ਉੱਠਦਾ ਹੈ, ਔਰ ਫਿਰ ਮੇਰਾ ਧਿਆਨ ਬਾਹਰ ਚਲਾ ਜਾਂਦਾ ਔਰ ਨਿੱਕੀਆਂ ਨਿੱਕੀਆਂ ਗੱਲਾਂ ਮੈਨੂੰ ਅਪਸੈਟ ਕਰਦੀਆਂ ਨੇ, ਨਿੱਕੀਆਂ ਨਿੱਕੀਆਂ ਗੱਲਾਂ ਮੈਨੂੰ ਪ੍ਰਤੀਕੂਲ ਅਵਸਥਾ ਵਿੱਚ ਲੈ ਜਾਂਦੀਆਂ, ਨਿੱਕੀਆਂ ਨਿੱਕੀਆਂ ਗੱਲਾਂ ਮੈਨੂੰ ਦੁਖੀ ਕਰਦੀਆਂ।
ਵਾਹ। ਪੈਨ। ਵਾਹ। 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 ਵਾਹ।
ਕਾਰਨ ਉਹਦਾ ਸਿਰਫ ਇਹ ਹੈ ਕਿ ਦੋਸ਼ ਜਿਹੜਾ ਹੈ ਉਹ ਕਿਸੇ ਦਾ ਨਹੀਂ, ਮੇਰਾ ਆਪਣਾ ਹੈ।
ਆਪ ਆਪਨ। ਵਾਹ।
ਇਸ ਲਈ ਸਾਨੂੰ ਆਪਣਾ ਇਹ ਜਿਹੜਾ ਜੀਵਨ ਹੈ, ਸਾਨੂੰ ਉਸ ਪਰਮੇਸ਼ਵਰ ਪਾਸੋਂ ਮਿਲਿਆ। ਮੈਂ ਅਮੂਮਨ ਗਾਇਆ ਕਰਦਾ ਹਾਂ, ਇਹ ਖੇਡ ਅਗੰਮੀ ਜੀ,
ਇਸ ਨੂੰ ਵਿਰਲਾ ਕੋਈ ਪਛਾਣੇ, ਖੇਡ ਅਗੰਮੀ ਜੀ, ਇਸ ਨੂੰ ਵਿਰਲਾ ਕੋਈ ਪਛਾਣੇ।
ਨਹੀਂ
ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ, ਇਹਨੂੰ ਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ।
ਅਗੰਮੀ ਹੈ। ਮੈਂ ਜਿਵੇਂ ਦੱਸਿਆ ਹੈ ਕਿ ਜੋ ਵੀ ਜਿੰਨੀ ਰਚਨਾ ਹੋਈ ਹੈ, ਇਹ ਸਾਡੀ ਮਨ ਬੁੱਧੀ ਗਿਆਨ ਤੋਂ ਪਰੇ ਹੈ।
ਪਰੇ। ਵਾਹ।
ਤੇ ਕਿਵੇਂ ਬਨਸਪਤੀ ਹੈ, ਕਿਵੇਂ ਸੂਰਜ ਚੰਦ ਸਿਤਾਰੇ ਹਨ, ਕਿਵੇਂ ਆਪਣੇ ਜੜੀਆਂ ਬੂਟੀਆਂ ਹਨ, ਇਹ ਸਾਰਾ ਕੁਝ ਕੀ ਹੈ? ਅਗੰਮੀ ਖੇਡ ਹੈ। ਇਹ ਖੇਡ ਅਗੰਮੀ ਜੀ,
ਇਸ ਨੂੰ ਵਿਰਲਾ ਕੋਈ ਪਛਾਣੇ। ਖੇਡ ਅਗੰਮੀ ਜੀ, ਇਸ ਨੂੰ ਵਿਰਲਾ ਕੋਈ ਪਛਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ।
ਗੱਲ ਸ਼ਰੀਰਾਂ ਦੀ,
ਇੱਥੇ ਰੂਹਾਂ ਮਿਲਦੀਆਂ ਨੇ, ਰਹੀ ਗੱਲ ਸ਼ਰੀਰਾਂ ਦੀ। ਇੱਥੇ ਰੂਹਾਂ ਮਿਲਦੀਆਂ ਨੇ,
ਗੱਲ ਸ਼ਰੀਰਾਂ ਦੀ,
ਇੱਥੇ ਰੂਹਾਂ ਮਿਲਦੀਆਂ ਨੇ, ਰਹੀ ਗੱਲ ਸ਼ਰੀਰਾਂ ਦੀ। ਇੱਥੇ ਰੂਹਾਂ ਮਿਲਦੀਆਂ ਨੇ, ਅਕਲਾਂ ਤੋਂ ਉੱਚੀਆਂ ਜੀ, ਇਹ ਗੱਲਾਂ ਮਿਲਦੀਆਂ ਨੇ। ਅਕਲਾਂ ਤੋਂ ਉੱਚੀਆਂ ਜੀ, ਇਹ ਗੱਲਾਂ ਮਿਲਦੀਆਂ ਨੇ। ਇਸ ਨੂੰ ਵਿਰਲਾ ਕੋਈ ਪਛਾਣੇ। ਖੇਡ ਅਗੰਮੀ ਜੀ, ਇਸ ਨੂੰ ਵਿਰਲਾ ਕੋਈ ਪਛਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ।
ਗੱਲ ਸਰੀਰਾਂ ਦੀ, ਇੱਥੇ ਰੂਹਾਂ ਮਿਲਦੀਆਂ। ਇਹ ਸਰੀਰ ਨਹੀਂ ਮਿਲਦੇ ਤੁਹਾਨੂੰ, ਰੂਹਾਂ ਮਿਲਦੀਆਂ ਨੇ।
ਵਾਹ ਵਾਹ।
ਇਹ ਕੀ ਹੈ?
ਰੂਹ।
ਇਹ ਰੂਹਾਨੀ ਸਤਸੰਗ ਹੈ। ਰੂਹਾਨੀ ਸਤਸੰਗ ਦਾ ਅਰਥ ਕੀ ਹੈ ਕਿ ਇੱਥੇ ਇਹ ਸਾਰੀਆਂ ਰੂਹਾਂ ਹਨ, ਸਰੀਰ ਨਹੀਂ, ਇਹ ਰੂਹਾਂ।
ਰੂਹ। ਵਾਹ। ਵਾਹ।
ਔਰ ਇਹ ਅਨੁਭਵ ਕਿਹਨੇ ਦਿੱਤਾ? ਰੂਹਾਨੀ ਪੁਰਸ਼ ਨੇ।
ਵਾਹ ਵਾਹ।
ਇੱਕ ਰੂਹਾਨੀ ਪੁਰਸ਼ ਨੇ ਅਨੁਭਵ ਦਿੱਤਾ ਕਿ ਇੱਥੇ ਸਰੀਰ ਦੀ ਗੱਲ ਨਹੀਂ, ਇੱਥੇ ਗੱਲ ਰੂਹਾਂ ਦੀ ਹੈ।
ਰੂਹਾਂ। ਵਾਹ।
ਇੱਥੇ ਰੂਹਾਨੀ ਮਿਲਾਪ ਹੈ ਸਾਡਾ, ਸਰੀਰਕ ਮਿਲਾਪ ਨਹੀਂ ਹੈ, ਰੂਹਾਨੀ ਮਿਲਾਪ ਹੈ।
ਵਾਹ ਵਾਹ।
ਔਰ ਰੂਹਾਨੀ ਮਿਲਾਪ ਜਿਹੜਾ ਹੈ, ਸਾਨੂੰ ਸਰੀਰਕ ਮਿਲਾਪ ਦੇ ਵਿੱਚ ਤੇ ਰੂਹਾਨੀ ਮਿਲਾਪ ਦੇ ਵਿੱਚ ਕੀ ਅੰਤਰ ਹੈ? ਸਰੀਰਕ ਮਿਲਾਪ ਜਿਹੜਾ ਹੈ, ਉਹਦੇ ਵਿੱਚ ਅਸੀਂ ਘਾਟ ਵਾਧ ਵਿੱਚ ਫਸ ਜਾਂਦੇ ਹਾਂ।
ਵਾਹ ਵਾਹ।
ਸਰੀਰਕ ਮਿਲਾਪ ਦੇ ਵਿੱਚ ਅਸੀਂ ਅਮੀਰੀ ਗਰੀਬੀ 'ਚ ਫਸ ਜਾਂਦੇ ਹਾਂ।
ਵਾਹ ਵਾਹ।
ਸਰੀਰੀ ਮਿਲਾਪ ਸਰੀਰਕ ਮਿਲਾਪ ਵਿੱਚ ਅਸੀਂ ਜਾਤੀ ਪਾਤੀ ਵਿੱਚ ਫਸ ਜਾਂਦੇ ਹਾਂ।
ਵਾਹ ਵਾਹ।
ਪਰ ਲੇਕਿਨ ਰੂਹਾਨੀ ਮਿਲਾਪ ਦੇ ਵਿੱਚ ਇਹ ਅਲਾਮਤਾਂ ਨਹੀਂ ਹੁੰਦੀਆਂ।
ਨਹੀਂ। ਵਾਹ ਵਾਹ।
ਔਰ ਫਿਰ ਅਕਲਾਂ ਤੋਂ ਉੱਚੀਆਂ ਜੀ ਇੱਥੇ ਗੱਲਾਂ ਦਿਲ ਦੀਆਂ ਨੇ।
ਇੱਥੇ ਗੱਲ ਵਾਹ।
ਇੱਥੇ ਅਕਲ ਦੇ ਦਾਇਰੇ ਦੀ ਗੱਲ ਨਹੀਂ ਹੁੰਦੀ।
ਨਹੀਂ।
ਅਕਲ ਦੇ ਦਾਇਰੇ ਦੀ ਅਕਲ ਕਰੇ ਕੁਛ, ਨਕਲ ਕਰੇ ਕੁਛ, ਕੀ ਅਰਥ ਹੈ ਇਹਦਾ?
ਮਿਲਤਾ। ਮਿਲਤਾ।
ਇਹਦਾ ਅਰਥ ਇਹ ਹੈ ਕਿ ਸੰਸਾਰੀ ਗਿਆਨ ਜਿਹੜਾ ਹੈ ਬਹੁਤ ਹੋ ਸਕਦਾ ਹੈ, ਪਰ ਲੇਕਿਨ ਜਦ ਤੱਕ ਤੁਹਾਨੂੰ ਰੂਹਾਨੀ ਗਿਆਨ ਨਹੀਂ ਹੁੰਦਾ ਉਦੋਂ ਤੱਕ ਸੰਸਾਰੀ ਗਿਆਨ ਜਿਹੜਾ ਹੈ ਤੁਹਾਨੂੰ ਤ੍ਰਿਪਤ ਜਾਂ ਸੰਤੁਸ਼ਟ ਨਹੀਂ ਕਰ ਸਕਦਾ।
ਨਹੀਂ। ਵਾਹ।
ਇਹ ਸੰਸਾਰੀ ਗਿਆਨ ਜਿਹੜਾ ਹੈ ਇਹ ਤੁਹਾਡੇ ਹੰਕਾਰ ਦਾ ਕਾਰਨ ਵੀ ਬਣ ਸਕਦਾ ਹੈ। ਔਰ ਸੰਸਾਰੀ ਗਿਆਨ ਦੇ ਨਾਲ ਠੀਕ ਹੈ ਤੁਹਾਡੀਆਂ ਸਰੀਰਕ ਜਿਹੜੀਆਂ ਸਮਝ ਲਓ ਜ਼ਰੂਰਤਾਂ ਨੇ ਇਹ ਪੂਰੀਆਂ ਹੁੰਦੀਆਂ ਨੇ, ਲੇਕਿਨ ਰੂਹਾਨੀ ਗਿਆਨ ਦੇ ਨਾਲ ਕੀ ਹੁੰਦਾ ਹੈ? ਰੂਹਾਨੀ ਗਿਆਨ ਦੇ ਨਾਲ ਅਸੀਂ ਭੂਤਕਾਲ ਤੇ ਭਵਿੱਖ ਤੇ ਵਰਤਮਾਨ ਕਾਲ ਦੇ ਵਿੱਚ ਅਸੀਂ ਤਿੰਨਾਂ ਕਾਲਾਂ ਦੇ ਵਿੱਚ ਸੰਤੁਸ਼ਟ ਹੋ ਜਾਂਦੇ, ਚਿੰਤਾ ਭੈ ਤੋਂ ਮੁਕਤ ਹੋ ਜਾਂਦੇ ਹਾਂ।
ਵਾਹ। ਵਾਹ।
ਔਰ ਨਹੀਂ ਗੱਲ ਸਰੀਰਾਂ ਦੀ ਇੱਥੇ ਰੂਹਾਂ ਮਿਲਦੀਆਂ ਨੇ, ਅਕਲਾਂ ਤੋਂ ਉੱਚੀਆਂ ਜੀ।
ਰੂਹਾਂ ਤੇ ਗੱਲ
ਇੱਥੇ ਬਹੁਤ ਸਾਰੀਆਂ ਐਸੀਆਂ ਗੱਲਾਂ ਹੋ ਜਾਂਦੀਆਂ ਨੇ ਜਿਹੜੀਆਂ ਅਕਲ ਤੋਂ ਬਾਹਰ।
ਬਾਹਰ।
ਬਹੁਤ ਸਾਰੇ ਐਸੇ ਕ੍ਰਿਸ਼ਨੇ ਹੋ ਜਾਂਦੇ ਨੇ, ਬਹੁਤ ਸਾਰੇ ਐਸੇ ਮੌਜਜ਼ੇ ਹੋ ਜਾਂਦੇ ਨੇ ਕਿਸੇ ਰੂਹਾਨੀ ਪੁਰਸ਼ ਦੇ ਥਰੂ, ਕਿਸੇ ਰੂਹਾਨੀ ਪੁਰਸ਼ ਦੇ ਮਾਧਿਅਮ ਦੇ ਨਾਲ ਐਸੇ ਐਸੇ ਕੰਮ ਹੋ ਜਾਂਦੇ ਨੇ ਜਿਹੜੇ ਕੰਮ ਕੋਈ ਵੀ ਨਾ ਜੋਤਸ਼ੀ, ਨਾ ਕੋਈ ਤਾਂਤਰਿਕ, ਨਾ ਕੋਈ ਵਪਾਰੀ, ਨਾ ਕੋਈ ਰਾਜਨੇਤਾ ਕਰ ਨਹੀਂ ਕਰ ਸਕਦਾ, ਕੋਈ ਡਾਕਟਰ ਵੀ ਨਹੀਂ ਕਰ ਸਕਦਾ।
ਵਾਹ। ਵਾਹ। ਵਾਹ।
ਐਸੇ ਐਸੇ ਕੰਮ ਰੂਹਾਨੀ ਪੁਰਸ਼ਾਂ ਦੇ ਦੁਆਰਾ ਹੋਏ ਔਰ ਹੋ ਜਾਂਦੇ ਨੇ ਸਹਿਜੇ।
ਵਾਹ। ਬਿਲਕੁਲ।
ਇਸ ਲਈ ਸਾਨੂੰ ਹੁਣ ਕੀ ਕਰਨਾ ਹੈ? ਅਸੀਂ ਇੱਕ
ਇਸ ਨੂੰ ਵਿਰਲਾ ਕੋਈ ਪਛਾਣੇ, ਖੇਡ ਅਗੰਮੀ ਕੀ, ਇਸ ਨੂੰ ਵਿਰਲਾ ਕੋਈ ਪਛਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ। ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ ਨੂੰ ਜਾਣੇ।
ਹੁਣ ਇਹ ਅਗੰਮੀ ਖੇਡ ਦਾ ਅਨੁਭਵ, ਮਤਲਬ ਕਿ ਜਿਸ ਤਰ੍ਹਾਂ ਮੈਨੂੰ ਇਹ ਅਗੰਮੀ ਖੇਡ ਦਾ ਅਨੁਭਵ ਹੋ ਗਿਆ, ਮੈਨੂੰ ਇਹ ਮਨ ਬੁੱਧੀ ਗਿਆਨ ਤੋਂ ਪਰੇ ਦੀ ਉਸ ਸ਼ਕਤੀ ਦਾ ਅਨੁਭਵ ਹੋ ਗਿਆ।
ਅਨੁਭਵ। ਵਾਹ।
ਕਿਵੇਂ ਹੋ ਗਿਆ? ਇਹਨੂੰ ਉਹੀ ਜਾਣਦਾ ਹੈ ਜਿਹੜਾ ਆਪਣੇ ਆਪ ਨੂੰ ਜਾਣੇ।
ਆਪਣੇ ਆਪ
ਉਵੇਂ ਉਦੋਂ ਹੋ ਗਿਆ ਜਦੋਂ ਮੈਂ ਆਪਣੇ ਆਪ ਨੂੰ ਜਾਣਨਾ ਸ਼ੁਰੂ ਕੀਤਾ।
ਸ਼ੁਰੂ ਕੀਤਾ। ਵਾਹ।
ਸਾਨੂੰ ਦੋਵਾਂ ਨੂੰ ਰੱਬ ਜਾਣਦਾ ਹੈ ਕਿ ਮੇਰੇ ਕੀ ਭਾਵ ਨੇ ਤੇ ਤੇਰੇ ਕੀ ਭਾਵ ਨੇ।
ਤੇਰੇ ਵਾਹ।
ਤੈਨੂੰ ਤੇਰੇ ਭਾਵਾਂ ਦੇ ਅਨੁਸਾਰ ਫਲ ਮਿਲ ਜਾਣਾ ਹੈ, ਮੈਨੂੰ ਮੇਰੇ ਭਾਵਾਂ ਦੇ ਅਨੁਸਾਰ।
ਮੈਂ ਮੇਰੇ ਬਾਪ। ਵਾਹ।
ਇਸ ਲਈ ਮੈਨੂੰ ਲੋੜ ਕੀ ਹੈ? ਮੈਨੂੰ ਆਪਣੇ ਆਪ ਨੂੰ ਜਾਣਨ ਦੀ ਲੋੜ ਹੈ।
ਲੋੜ ਹੈ।
ਮੇਰੇ ਅੰਦਰ ਕਿਹੋ ਜਿਹੇ ਭਾਵ ਨੇ, ਮੇਰਾ ਐਂਗਲ ਆਫ ਵਿਜ਼ਨ ਕਿਹੋ ਜਿਹਾ ਹੈ, ਮੇਰੀ ਸ਼ਰਧਾ ਕਿੰਨੀ ਕੁ ਹੈ, ਮੇਰੇ ਅੰਦਰ ਪੁਰਸ਼ਾਰਥ ਦਾ ਇਰਾਦਾ ਕਿੰਨਾ ਕੁ ਮਜ਼ਬੂਤ ਹੈ।
ਕਿੰਨਾ ਵਾਹ।
ਇਹਨੂੰ ਉਹੀ ਜਾਣਦਾ ਏ।
ਜਿਹੜਾ ਆਪਣੇ ਆਪ ਨੂੰ ਜਾਣੇ, ਇਹਨੂੰ ਉਹੀ ਜਾਣਦਾ ਏ ਜਿਹੜਾ ਆਪਣੇ ਆਪ
ਉਹ ਗੱਡੀ ਚੱਲਦੀ ਚੱਲਦੀ ਏ,
ਅੱਗ ਬਲਦੀ ਬਲਦੀ ਏ, ਗੱਡੀ ਚੱਲਦੀ ਚੱਲਦੀ ਏ, ਅੱਗ ਬਲਦੀ ਬਲਦੀ ਏ, ਕੋਈ ਗੀਤ ਆਤਮਾ ਦੀ ਸੰਗ ਰਲਦੀ ਰਲਦੀ ਏ, ਕੋਈ ਗੀਤ ਆਤਮਾ ਦੀ ਸੰਗ ਰਲਦੀ ਰਲਦੀ ਏ।
ਕੱਲ੍ਹ ਪਰਸੋਂ ਮੈਂ ਬੈਠਾ ਸਾਂ ਕਿਤੇ, ਕੋਈ ਆਪਣੇ ਮੇਰੇ ਕੋਲ ਬਚਨ ਵਿਲਾਸ ਹੋ ਰਹੇ ਸੀ ਤੇ ਉਹਦੇ ਨਾਲ, ਤੇ ਉਹ ਕਹਿੰਦਾ ਜੀ ਕਲਯੁਗ ਦਾ ਪਹਿਰਾ ਹੈ ਨਾ ਜੀ, ਸਮਾਂ ਬੜਾ ਮਾੜਾ ਚੱਲਦਾ ਪਿਆ। ਮੈਂ ਕਿਹਾ ਸਮਾਂ ਚੰਗਾ ਕਦੋਂ ਸੀ?
ਵਾਹ ਵਾਹ, ਬਿਲਕੁਲ।
ਹੈਂ, ਸਮਾਂ ਚੰਗਾ ਸਤਯੁਗ ਵਿੱਚ ਸੀ।
ਕਦੋਂ?
ਹੈਂ, ਸਤਯੁਗ ਅਸੀਂ ਜਿਹਨੂੰ ਕਹਿੰਦੇ ਹਾਂ, ਉਦੋਂ ਭਗਤ ਪ੍ਰਹਲਾਦ ਹੋਇਆ ਤੇ ਭਗਤ ਪ੍ਰਹਲਾਦ ਦਾ ਪਿਤਾ ਹੀ ਉਹਨੂੰ ਟੌਰਚਰ ਕਰੀ ਜਾਂਦਾ।
ਬਿਲਕੁਲ।
ਦੱਸੋ, ਉਹ ਸਤਯੁਗ ਹੈ। ਸਮਾਂ ਚੰਗਾ ਤੇ ਮਾੜਾ ਹਮੇਸ਼ਾ ਹੀ ਰਹਿੰਦਾ ਹੈ।
ਵਾਹ ਵਾਹ।
ਨੇਕੀ ਬਦੀ ਪੈਰਲਲ ਚੱਲਦੀ ਹੈ, ਝੂਠ ਸੱਚ ਪੈਰਲਲ ਚੱਲਦੇ ਨੇ, ਇਹ ਹਮੇਸ਼ਾ ਰਹਿੰਦੇ ਨੇ।
ਵਾਹ ਵਾਹ। ਵਾਹ ਜੀ।
ਮੇਰਾ ਆਪਣਾ ਇੱਕ ਕੱਲ੍ਹ ਦਾ ਪਰਸੋਂ ਦਾ ਅਨੁਭਵ ਜਿਹੜਾ ਮੈਂ ਪਾਇਆ ਸੀ, ਉਹਦੇ 'ਚ ਕੀ ਹੈ? ਯਾਦ ਰੱਖੋ ਕੁਰੂਕਸ਼ੇਤਰ ਕਾ,
ਯਾ
ਯਾਦ ਰੱਖੋ ਕੁਰੂਕਸ਼ੇਤਰ ਕਾ
ਮੈਦਾਨ ਹਮਾਰਾ ਜੀਵਨ
ਹੈ।
ਯਾਦ ਰੱਖੋ ਕੁਰੂਕਸ਼ੇਤਰ ਕਾ।
ਕੁਰੂਕਸ਼ੇਤਰ ਮੈਦਾਨ ਹਮਾਰਾ ਜੀਵਨ ਹੈ।
ਕੁਰੂਕਸ਼ੇਤਰ ਦਾ ਮੈਦਾਨ ਮਹਾਭਾਰਤ ਵੇਲੇ ਹੀ ਨਹੀਂ, ਅੱਜ ਵੀ ਹੈ ਸਾਡੇ ਅੰਦਰ।
ਵਾਹ ਵਾਹ।
ਤੇ ਸਾਡਾ ਜੀਵਨ ਕੁਰੂਕਸ਼ੇਤਰ ਦਾ ਮੈਦਾਨ ਹੈ ਮਹਾਰਾਜ।
ਮੈਦਾਨ। ਵਾਹ ਵਾਹ।
ਯਾਦ ਰੱਖੋ ਕੁਰੂਕਸ਼ੇਤਰ ਕਾ ਮੈਦਾਨ।
ਹਮਾਰਾ ਜੀਵਨ ਹੈ।
ਔਰ ਫਿਰ ਕੀ ਹੈ? ਇੰਦਰੀਆਂ ਘੋੜੇ ਰਥ ਦੇ,
ਇੰਦਰੀਆਂ ਘੋੜੇ ਰਥ ਦੇ,
ਇੰਦਰੀਆਂ ਘੋੜੇ ਤੇ ਰਥ ਦੇ।
ਵਾਹ ਵਾਹ।
ਹੂੰ ਤੇ ਫਿਰ ਮਨ ਬੁੱਧੀ ਯੁਧਿਸ਼ਠਰ ਅਰਜਨ ਹੈ।
ਇੰਦਰੀਆਂ ਘੋੜੇ ਰਥ ਦੇ,
ਮਨ ਬੁੱਧੀ ਯੁਧਿਸ਼ਠਰ
ਅਰਜਨ
ਅੱਜ ਵੀ ਹੈ, ਅੱਜ ਵੀ ਹੈ, ਅੱਜ ਵੀ ਯੁਧਿਸ਼ਠਰ ਹੈ, ਅੱਜ ਵੀ ਅਰਜਨ ਹੈ, ਅੱਜ ਵੀ ਸਮਝ ਲਓ ਰਥ ਹੈ, ਅੱਜ ਵੀ ਘੋੜੇ ਹਨ, ਅੱਜ ਵੀ ਇਹੋ ਜੀਵਨ ਮੈਦਾਨ ਹੈ ਕੁਰੂਕਸ਼ੇਤਰ ਦਾ।
ਵਾਹ ਵਾਹ।
ਸਤਿਗੁਰੂ ਕ੍ਰਿਸ਼ਨ ਹੈ ਆਤਮਾ,
ਸਤਿਗੁਰੂ ਕ੍ਰਿਸ਼ਨ ਹੈ ਆਤਮਾ।
ਅੱਜ ਨਹੀਂ, ਅੱਜ ਵੀ ਹੈ।
ਵਾਹ ਵਾਹ।
ਸਤਿਗੁਰੂ ਕ੍ਰਿਸ਼ਨ ਹੈ ਆਤਮਾ,
ਸਤਿਗੁਰੂ ਕ੍ਰਿਸ਼ਨ ਹੈ
ਕੌਰਵ ਪਾਂਡਵ ਨੇਕੀ ਬਦੀ,
ਕੌਰਵ ਪਾਂਡਵ ਨੇਕੀ ਬਦੀ,
ਕੌਰਵ ਪਾਂਡਵ ਨੇਕੀ ਬਦੀ।
ਨੇਕੀ ਬਦੀ।
ਤੇ ਫੇਰ ਜਿੱਤ ਕਦੋਂ ਹੋਏਗੀ, ਕਿਵੇਂ ਹੋਏਗੀ? ਤੇਜਿੰਦਰ ਵਿਜਈ ਸਮਰਪਣ, ਤੇਜਿੰਦਰ ਵਿਜਈ ਸਮਰਪਣ, ਅੰਗ ਸੰਗ ਸਤਿਗੁਰੂ ਕ੍ਰਿਸ਼ਨ ਹੈ। ਤੇਜਿੰਦਰ ਵਿਜਈ ਸਮਰਪਣ, ਅੰਗ ਸੰਗ ਸਤਿਗੁਰੂ ਕ੍ਰਿਸ਼ਨ ਹੈ। ਕਿਵੇਂ ਜਿੱਤ ਗਿਆ ਵੀ ਅਰਜਨ? ਉਹ ਕਿਉਂਕਿ ਸਮਰਪਿਤ ਹੋ ਗਿਆ ਸੀ, ਕ੍ਰਿਸ਼ਨ ਭਗਵਾਨ ਨੂੰ ਸਮਰਪਿਤ ਹੋ ਗਿਆ।
ਵਾਹ। ਬਿਲਕੁਲ।
ਤੇ ਉਹ ਸਮਰਪਿਤ ਹੋਣਾ ਹੈ। ਅਸੀਂ ਸਰੀਰ ਕਰਕੇ ਮਨ ਨੂੰ ਸਮਰਪਿਤ ਹੋਣਾ ਹੈ, ਮਨ ਕਰਕੇ ਬੁੱਧੀ ਨੂੰ ਸਮਰਪਿਤ ਹੋਣਾ ਹੈ, ਔਰ ਬੁੱਧੀ ਕਰਕੇ ਆਤਮਾ ਨੂੰ ਸਮਰਪਿਤ ਹੋਣਾ ਹੈ, ਔਰ ਆਤਮਾ ਕਰਕੇ ਪਰਮਾਤਮਾ ਨੂੰ ਸਮਰਪਿਤ ਹੋਣਾ।
ਵਾਹ। ਵਾਹ। ਪਰਮਾਤਮਾ।
ਅਸੀਂ ਮਹਾਰਾਜ ਸੰਸਾਰ ਨੂੰ ਸਮਰਪਿਤ ਨਹੀਂ ਹੋਣਾ, ਅਸੀਂ ਸੰਸਾਰ ਦੇ ਰਚਯਿਤਾ ਨੂੰ ਸਮਰਪਿਤ ਹੋਣਾ ਹੈ।
ਸਮਰਪਿਤ ਵਾਹ।
ਤੇਰਾ ਤੇਰੇ ਅਰਪਣ ਹੈ। ਸਮਰਪਣ ਕਰਕੇ ਤਾਂ ਦੇਖ, ਸਮਰਪਿਤ ਹੋ ਕੇ ਤਾਂ ਦੇਖ।
ਵਾਹ ਵਾਹ।
ਜੇ ਤੂੰ ਕੰਪਲੀਟਲੀ ਸਰੈਂਡਰ ਹੋ ਜਾਏਗਾ ਉਸ ਪਰਮੇਸ਼ਵਰ ਨੂੰ, ਤਾਂ ਮੈਥੋਂ ਲਿਖ ਕੇ ਲੈ ਜਾ, ਤੇਰੀ ਹਰ ਕਮੀ ਪੂਰੀ ਕਰਨ ਵਾਲਾ ਉਹ ਆਪ ਹੈ। ਕੰਪਲੀਟਲੀ ਜੇਕਰ ਔਰ ਕੰਪਲੀਟਲੀ ਸਰੈਂਡਰਨੈਸ, ਕੰਪਲੀਟਲੀ ਸਮਰਪਿਤ ਹੋਣ ਦਾ ਜਿਹੜਾ ਸਬੂਤ ਹੈ ਉਹ ਕਿੱਥੇ ਮਿਲਦਾ ਹੈ ਕਿ ਜਦੋਂ ਕਿਸੇ ਸੰਤ ਨੂੰ ਆਪਣਾ ਕੰਪਲੀਟਲੀ ਸੱਚਾ ਮਿੱਤਰ ਬਣਾ ਲੈਂਦੇ ਹੋ, ਜਦੋਂ ਅਸੀਂ ਕਿਸੇ ਸੰਤ ਦੇ ਹੋ ਜਾਂਦੇ ਹਾਂ ਜਿਹੜਾ ਸਮਰਪਿਤ ਹੈ, ਜਦੋਂ ਅਸੀਂ ਉਸ ਦੇ ਨਾਲ ਗਹਿਰੀ ਮਿੱਤਰਤਾ ਬਣਾ ਲੈਂਦੇ ਹਾਂ ਤੇ ਫਿਰ ਅਸੀਂ ਵੀ ਸਮਰਪਿਤ ਹੋ ਜਾਂਦੇ।
ਵਾਹ ਵਾਹ। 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 ਹੋ ਜਾ।
ਬਸ ਆ ਜਾਏਗਾ, ਤੁਸੀਂ ਵੀ ਪ੍ਰਸੰਨ ਹੋ ਜਾਓਗੇ। ਬਸ ਹੋਰ ਕੀ, ਮੈਂ ਤੁਹਾਨੂੰ ਆਪਣੀ ਫੀਲਿੰਗ ਦੇਵਾਂਗਾ, ਮੈਂ ਤੁਹਾਨੂੰ ਆਪਣਾ ਅਨੁਭਵ ਦੇਵਾਂਗਾ।
ਵਾਹ।
ਆ ਮੈਂ ਤੈਨੂੰ ਰਾਜ਼ ਬਤਾਵਾਂ,
ਮੈਂ ਤੈਨੂੰ ਰਾਜ਼ ਬਤਾਵਾਂ,
ਆ ਮੈਂ ਤੈਨੂੰ ਰਾਜ਼ ਬਤਾਵਾਂ,
ਮੈਂ ਤੈਨੂੰ ਰਾਜ਼ ਬਤਾਵਾਂ।
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਅੰਮ੍ਰਿਤ ਪੀਣਾ ਆ ਸਿਖਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਆ ਮੈਂ ਤੈਨੂੰ ਸਿਖਾ ਦਿਆਂ ਕਿਵੇਂ ਇਸ ਜੀਵਨ ਨੂੰ ਜੀਣਾ ਹੈ ਔਰ ਕਿਵੇਂ ਅੰਮ੍ਰਿਤ ਪੀਣਾ ਹੈ।
ਪੀਣਾ ਵਾਹ ਵਾਹ।
ਤੇਰਾ ਤੇਰੇ ਅਰਪਣ ਹੈ, ਤੇਰਾ ਤੇਰੇ ਅਰਪਣ ਹੈ,
ਮਨ ਵਾਣੀ ਕਰਮ ਸਮਰਪਣ ਹੈ।
ਤੇਰਾ ਤੇਰੇ ਅਰਪਣ ਹੈ,
ਮਨ ਵਾਣੀ ਕਰਮ ਸਮਰਪਣ ਹੈ।
ਤੇਰਾ ਤੇਰੇ ਅਰਪਣ ਹੈ,
ਮਨ ਵਾਣੀ ਕਰਮ ਸਮਰਪਣ ਹੈ।
ਤੇਰਾ ਤੇਰੇ ਅਰਪਣ ਹੈ,
ਮਨ ਵਾਣੀ ਕਰਮ ਸਮਰਪਣ ਹੈ।
ਤੇਰਾ ਤੇਰੇ ਅਰਪਣ ਹੈ,
ਮਨ ਵਾਣੀ ਕਰਮ ਸਮਰਪਣ ਹੈ।
ਰੱਬ ਸੋਹਣੇ ਕੋਲੋਂ ਤੋਹਫਾ ਮਿਲਿਆ।
ਰੱਬ ਸੋਹਣੇ ਕੋਲੋਂ ਤੋਹਫਾ ਮਿਲਿਆ।
ਇਹ ਜਿਹੜਾ ਜੀਵਨ ਕਿਹਦੇ ਕੋਲੋਂ ਮਿਲਿਆ?
ਰੱਬ ਵਾਹ।
ਸੋਹਣੇ ਰੱਬ ਕੋਲੋਂ। ਆਹਾ, ਉਹ ਰੱਬ ਸੋਹਣਾ ਕਿਉਂ ਹੈ? ਰੱਬ ਸੋਹਣਾ ਕਿਉਂ ਹੈ? ਕਿਉਂਕਿ ਉਹ ਹਰ ਪ੍ਰਕਾਰ ਦੀ ਸਰੀਰਕ ਅਲਾਮਤ ਤੋਂ ਉੱਚਾ ਹੈ।
ਉੱਚਾ
ਤੂੰ ਕਦੋਂ ਸੋਹਣਾ ਆਏਗਾ? ਜਦੋਂ ਹਰ ਪ੍ਰਕਾਰ ਦੀ ਸਰੀਰ ਸਰੀਰਕ ਅਲਾਮਤ ਤੋਂ ਉੱਚਾ ਹੋ ਜਾਏ।
ਉੱਚਾ
ਸਰੀਰ 'ਚ ਫਸ ਜਾਏਗਾ, ਫਿਰ ਨਹੀਂ ਸੋਹਣਾ ਆਏਗਾ, ਫਿਰ ਨਹੀਂ ਸੋਹਣਾ ਲੱਗੇਗਾ।
ਵਾਹ। ਵਾਹ।
ਕਿਉਂਕਿ ਸਰੀਰ ਨੂੰ ਸੋਹਣਾ ਦਿਖਾਉਣ ਵਾਲਾ, ਸਰੀਰ ਨੂੰ ਸੁੰਦਰ ਕਰਨ ਵਾਲਾ ਕੌਣ ਹੈ? ਪਰਮਾਤਮਾ ਹੈ, ਆਤਮਾ ਹੈ, ਜੋਤ ਹੈ।
ਵਾਹ ਵਾਹ।
ਰੱਬ ਸੋਹਣੇ ਕੋਲੋਂ ਤੋਹਫਾ ਮਿਲਿਆ।
ਰੱਬ ਸੋਹਣੇ ਕੋਲੋਂ ਤੋਹਫਾ ਮਿਲਿਆ।
ਪਰ ਚੰਚਲ ਮਨ ਨਾਹੀ ਖਿਲਿਆ।
ਪਰ ਚੰਚਲ ਮਨ ਨਾਹੀ ਖਿਲਿਆ।
ਇਸ ਤੋਹਫੇ ਦੀ ਕਦਰ ਕਰਨੀ,
ਇਸ ਤੋਹਫੇ ਦੀ ਕਦਰ ਕਰਨੀ,
ਪੌੜੀ ਚੜ੍ਹਨੀ ਆ ਸਿਖਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਅੰਮ੍ਰਿਤ ਪੀਣਾ ਸਿਖਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਰੱਬ ਸੋਹਣਾ ਸਾਡੇ ਅੰਗ ਸੰਗ ਰਹਿੰਦਾ।
ਰੱਬ ਸੋਹਣਾ ਸਾਡੇ ਅੰਗ ਸੰਗ ਰਹਿੰਦਾ।
ਸਾਡੇ ਦੁੱਖ ਆਪਣੇ ਤੇ ਲੈਂਦਾ।
ਸਾਡੇ ਦੁੱਖ ਆਪਣੇ ਤੇ ਲੈਂਦਾ।
ਰੱਬ ਸੋਹਣੇ ਦੇ ਦਰਸ਼ਨ ਕਰਨੇ,
ਰੱਬ ਸੋਹਣੇ ਦੇ ਦਰਸ਼ਨ ਕਰਨੇ,
ਨਿਜ ਘਰ ਝਰਨੇ ਆ ਦਿਖਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਇਸ ਜੀਵਨ ਨੂੰ ਕਿੰਜ ਹੈ ਜੀਣਾ,
ਪੀਣਾ ਸਿਖਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਰੱਬ ਸੋਹਣਾ ਸਾਡੇ ਕਰਮ ਬਣਾਵੇ,
ਰੱਬ ਸੋਹਣਾ ਸਾਡੇ ਕਰਮ ਬਣਾਵੇ,
ਸਤਿਗੁਰੂ ਹੋ ਕੇ ਧਰਮ ਨਿਭਾਵੇ,
ਸਤਿਗੁਰ ਹੋ ਕੇ ਧਰਮ ਨਿਭਾਵੇ।
ਗੱਲ ਮੇਰੀ ਮੰਨ ਲੈ, ਪੱਲੇ ਬੰਨ ਲੈ,
ਗੱਲ ਮੇਰੀ ਮੰਨ ਲੈ, ਪੱਲੇ ਬੰਨ ਲੈ,
ਰੱਬ ਸੋਹਣੇ ਦੇ ਲੜ ਤੈਨੂੰ ਲਾਵਾਂ।
ਮੈਂ ਤੈਨੂੰ ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ,
ਆ ਮੈਂ ਤੈਨੂੰ
ਰਾਜ਼ ਬਤਾਵਾਂ, ਮੈਂ ਤੈਨੂੰ ਰਾਜ਼ ਬਤਾਵਾਂ।
ਤੇਰਾ ਤੇਰੇ
ਮਨ ਬਾਣੀ ਕਰਮ ਸਮਰਪਣ ਹੈ,
ਤੇਰਾ ਤੇਰੇ
ਮਨ ਬਾਣੀ ਕਰਮ ਸਮਰਪਣ ਹੈ,
ਤੇਰਾ ਤੇਰੇ
ਮਨ ਬਾਣੀ ਕਰਮ ਸਮਰਪਣ ਹੈ, ਤੇਰਾ ਤੇਰੇ ਅਰਪਣ ਮਨ ਬਾਣੀ ਕਰਮ ਸਮਰਪਣ ਹੈ, ਤੇਰੇ ਮਨ ਬਾਣੀ ਕਰਮ ਸਮਰਪਣ ਹੈ, ਤੇਰਾ ਤੇਰੇ ਮਨ ਬਾਣੀ ਕਰਮ ਸਮਰਪਣ ਹੈ।
ਤੇਰਾ ਤੇਰਾ ਜ਼ਰਰੇ ਜ਼ਰਰੇ ਦੇ ਵਿੱਚ ਵਸਦਾ,
ਜ਼ਰਰੇ ਜ਼ਰਰੇ ਦੇ ਵਿੱਚ ਵਸਦਾ,
ਹਰ ਦਮ ਰਹਿੰਦਾ ਹੱਸਦਾ ਹੱਸਦਾ,
ਹਰ ਦਮ ਰਹਿੰਦਾ ਹੱਸਦਾ ਹੱਸਦਾ,
ਹਰ ਦਮ ਰਹਿੰਦਾ ਹੱਸਦਾ ਹੱਸਦਾ,
ਹਰ ਦਮ ਰਹਿੰਦਾ ਹੱਸਦਾ ਹੱਸਦਾ।
ਆ ਜਾ ਆ ਜਾ ਸੁਣ ਜਾ ਸੁਣਾ ਜਾ,
ਆ ਜਾ।
ਓ ਤੂੰ ਵੀ ਸਿੱਖ ਲੈ ਹੱਸਣਾ ਹਸਾਣਾ।